ਆ। ਕਿੱਥੇ ਕਮੈਂਟ ਲਾਈਵ ਆਉਂਦੇ ਜਾ ਸਿੱਖਣੀ ਆ। ਨਛੱਤਰਾ ਦੱਸ ਓਏ, ਓ ਨਛੱਤਰਾ ਦੱਸ ਪੁੱਤ, ਇਹ ਕਿੱਥੋਂ ਕੱਢੀ ਦੇ ਆ? ਦਾ ਪੁੱਤ ਪਤਾ ਵੀ ਕੋਈ ਨਹੀਂ ਗਾ। ਅਸੀਂ ਤਾਂ ਸਿੱਧੇ ਸਾਦੇ ਵੀਡੀਓ ਪਾਉਣ ਵਾਲੇ, ਐਵੇਂ ਬਣਾ ਗਿਆ ਜਿਵੇਂ ਹੁਣ ਚੱਲੀ ਜਾਂਦਾ। ਵੇਖੋ ਮੌਸਮ। ਬਹੁਤ ਬਹੁਤ ਧੰਨਵਾਦ ਦਰਸ਼ਕੋ ਜੁੜਨ ਦਾ। ਅਸੀਂ ਇੱਥੇ ਡਰਾਈਵਰੀ ਕਰਦੇ ਹਾਂ ਸਤਿਗੁਰਾਂ ਦੇ ਫਾਰਮ ਦੇ ਵਿੱਚ। ਦਰਸ਼ਕਾਂ ਵਾਸਤੇ ਭਿੱਜਣਾ ਵੀ ਪਵੇ ਤੇ ਕੋਈ ਗੱਲ ਨਹੀਂ। ਸਭ ਮਿੱਤਰ ਪਿਆਰੇ, ਮੀਂਹ ਆਈ ਜਾਂਦਾ, ਨਜ਼ਾਰੇ ਦੇਈ ਜਾਂਦਾ ਥੋੜ੍ਹੇ ਥੋੜ੍ਹੇ। ਗਰੀਸ ਕਰਨ ਡਏ ਹਾਂ ਤੇ ਮੀਂਹ ਆ ਗਿਆ, ਮੀਂਹ ਕਰਕੇ ਫਿਰ ਅੰਦਰ ਜਾਣਾ ਪਿਆ ਇੱਕ ਵਾਰੀ। ਆਹ ਸਾਰੇ ਰੂਟਾਵੇਟਰ ਵਗੈਰਾ, ਮਲਚਰ, ਟਰਾਲੀ, ਤਵੀਆਂ, ਇੱਕ ਆਹ ਰੂਟਾਵੇਟਰ। ਤੇ ਮੀਂਹ ਆਉਣ ਕਰਕੇ ਫਿਰ ਹੁਣ ਇੱਕ ਵਾਰੀ ਰੁਕੇ ਹਾਂ। ਇੱਕ ਸੈੱਟ ਆ ਵਾ, ਗਰੀਸ ਮਾਰ ਕੇ ਖਿਲਾਰਿਆ ਸੀ, ਉਧਰੋਂ ਮੀਂਹ ਆ ਗਿਆ। ਮੈਂ ਡਰਾਈਵਰੀ ਕਰ ਕੁਰ ਕੇ ਟਾਈਮ ਪਾਸ ਕਰੀਦਾ। ਵਧੀਆ ਸਭ ਚਾਚਾ ਭਤੀਜਾ, ਆਹ ਭਤੀਜ ਆ, ਨਿੱਪਲ ਜਿਹੇ ਸਾਫ਼ ਕਰਨ ਡਿਆ ਹੁਣ ਇੱਕ ਵਾਰੀ, ਦੋਵੇਂ ਡਰਾਈਵਰੀ। ਇਹ ਸੰਗ ਦਾ ਮੂੰਹ ਪਰਾਂ ਕਰ ਲਿਆ। ਚਲੋ ਠੀਕ ਆ ਜੀ, ਇੱਕ ਸੱਜਣ ਮਿੱਤਰ ਹੋਰ ਆ ਗਿਆ ਤੇ ਮਾਰ ਲਈਏ ਗਰੀਸ ਫਿਰ। ਬਹੁਤ ਧੰਨਵਾਦ ਦਰਸ਼ਕਾਂ ਦਾ ਜਿਹੜੇ ਸਾਡੇ ਨਾਲ ਜੁੜੇ ਆ। ਰਾਮ ਰਾਮ। ਕਮੈਂਟ ਕਮੁੰਟਾਂ ਦਾ ਪਤਾ ਨਹੀਂ ਵੀ ਕਿੱਥੋਂ ਚਾਲੂ ਕਰੀਦੇ ਆ, ਨਾ ਜਾਚ ਹੀ ਅਜੇ।
ਥੋੜਾ ਰਸਤਾ ਖਰਾਬ ਹੋਇਆ ਤੇ ਲੱਕਣਾ ਬਹੁਤ।
ਹਾਂ, ਰਸਤਾ ਤਾਂ ਖਰਾਬ ਹੋ ਗਿਆ, ਮੀਂਹ ਪੈ ਗਿਆ ਨਾ, ਗਿੱਲਾ ਹੋ ਗਿਆ, ਫਿਰ ਤਿਲਕ ਹੋ ਗਏ।
ਉਹਦੇ ਨਾਲ ਇੱਥੇ ਖਿਲਾਰ ਦਿਓ, ਗਾਂਹ ਤੁਰ ਕੇ ਚੱਲ ਜਾਓ।
ਫਿਰ ਜਾਣਾ ਸੰਤ ਹੁਣ ਫਿਰ ਜਾਣਾ ਹੀ ਇੱਧਰ।
ਹਾਂਜੀ, ਠੀਕ ਹੈ ਜੀ, ਬਹੁਤ ਧੰਨਵਾਦ ਪਿਆਰੇ ਦਰਸ਼ਕਾਂ ਦਾ।